RAJPURA ਵਿੱਚ ਰੇਲਵੇ ਪੁਲਿਸ ਮੁਲਾਜ਼ਮ ਦੀ ਗੁੰਡਾਗਰਦੀ।
ਬੋਗਲਾ ਰੋਡ ਤੋਂ ਗਾਂਧੀ ਕਲੋਨੀ ਆਪਣੇ ਘਰ ਜਾ ਰਿਹਾ ਸੀ। ਮੈਂ ਸਿੱਧੀ ਸੜਕ ਜਾ ਰਿਹਾ ਸੀ। ਵਿਕਾਸ ਨਗਰ ਬਾਰਾਂ ਨੰਬਰ ਗਲੀ ਦੇ ਵਿੱਚੋਂ ਇੱਕ ਬੰਦਾ ਮੋਟਰਸਾਈਕਲ 'ਤੇ ਅੱਸੀ ਦੀ ਸਪੀਡ 'ਤੇ ਆ ਕੇ ਮੇਰੇ ਨਾਲ ਟਕਰਾਉਣ ਲੱਗਿਆ ਸੀ। ਮੈਂ ਬ੍ਰੇਕ ਮਾਰ ਕੇ ਇੱਕ ਸਾਈਡ 'ਤੇ ਹੋ ਗਿਆ। ਉਹਦੀ ਅਗਲੀ ਬ੍ਰੇਕ ਲੱਗਣ ਕਰਕੇ ਉਹ ਸਲਿੱਪ ਹੋ ਕੇ ਗਿਰ ਗਿਆ ਕੀਚੜ ਕਰਕੇ।
ਮਾਮੂਲੀ ਟੱਕਰ ਤੇ ਬਜ਼ੁਰਗ ਵਿਅਕਤੀ ਦੀ ਬੇਰਹਿਮੀ ਨਾਲ ਕੁੱਟਮਾਰ।
ਉਹਨਾਂ ਨਾਲ ਮਾਰ ਕੁੱਟ ਕੀਤੀ ਗਈ ਹੈਗੀ, ਸਿਰ 'ਤੇ ਸੱਟ ਹੈਗੀ, ਨੱਕ 'ਤੇ ਸੱਟ ਲੱਗੀ ਹੈਗੀ, ਅੱਖ ਦੇ ਥੱਲੇ ਆਈ ਹੈਗੀ ਅਤੇ ਢਿੱਡ 'ਚ ਮਾਰਿਆ ਹੈਗਾ। ਨੱਕ ਅਤੇ ਅੱਖ ਦੇ ਕੋਲ ਸਵੈਲਿੰਗ ਆਈ ਹੋਈ ਆ ਉਹਨਾਂ ਦੇ।
ਉਹਨੇ ਪਰਿਵਾਰਿਕ ਮੈਂਬਰ ਬੁਲਾ ਲਏ, ਮੇਰੀ ਚਾਬੀ ਕੱਟ ਕੇ ਕੱਢ ਕੇ ਮੈਨੂੰ ਮਾਰ ਕੁੱਟ ਸ਼ੁਰੂ ਕਰਤੀ। ਨਾਲ ਉਹਦਾ ਮੁੰਡਾ ਆ ਗਿਆ, ਉਹਨੇ ਮੈਨੂੰ ਸੜਕ 'ਤੇ ਢਾਹ ਲਿਆ
ਗੋਲੀ ਮਾਰਨ ਦੀ ਦਿੱਤੀ ਧਮਕੀ।
ਅਤੇ ਉਹ ਮੁੰਡੇ ਨੂੰ ਕਹਿੰਦਾ, ਜਾ ਮੇਰੀ ਰਿਵਾਲਵਰ ਚੱਕ ਕੇ ਲਿਆ, ਇਹਨੂੰ ਮੈਂ ਹੁਣੇ ਗੋਲੀ ਮਾਰਾਂ ਇੱਥੇ।
ਪੰਜਾਬ ਦੇ RAJPURA ਸ਼ਹਿਰ ਤੋਂ ਇੱਕ ਸ਼ਰਮਨਾਕ ਘਟਨਾ ਸਾਹਮਣੇ ਆਈ ਹੈ, ਜਿੱਥੇ ਵਿਕਾਸ ਨਗਰ RAJPURA ਦੇ ਰਹਿਣ ਵਾਲੇ ਇੱਕ ਰੇਲਵੇ ਪੁਲਿਸ ਮੁਲਾਜ਼ਮ ਨੇ ਆਪਣੀ ਵਰਦੀ ਦੀ ਤਾਕਤ ਦੀ ਘਿਨਾਉਣੇ ਢੰਗ ਨਾਲ ਵਰਤੋਂ ਕੀਤੀ। ਇਸ ਘਟਨਾ ਵਿੱਚ ਇੱਕ ਬਜ਼ੁਰਗ ਵਿਅਕਤੀ ਨੂੰ ਬੁਰੀ ਤਰ੍ਹਾਂ ਕੁੱਟਿਆ ਗਿਆ, ਕਿਉਂਕਿ ਉਹਦਾ ਸਕੂਟਰ ਇੱਕ ਰੇਲਵੇ ਪੁਲਿਸ ਮੁਲਾਜ਼ਮ ਨਾਲ ਥੋੜਾ ਟਕਰਾ ਗਿਆ ਸੀ। ਇਹ ਘਟਨਾ RAJPURA ਦੀ ਹੈ, ਜਿੱਥੇ ਲਗਭਗ ਪੈਂਹਠ ਸਾਲ ਦਾ ਇੱਕ ਬਜ਼ੁਰਗ ਵਿਅਕਤੀ ਕਿਸੇ ਨਿੱਜੀ ਕੰਮ ਲਈ ਸਕੂਟਰ ਤੇ ਜਾ ਰਿਹਾ ਸੀ। ਉਸ ਸਮੇਂ ਰੇਲਵੇ ਪੁਲਿਸ ਮੁਲਾਜ਼ਮ ਨਾਲ ਮਾਮੂਲੀ ਟੱਕਰ ਹੋ ਗਈ। ਸੀਸੀਟੀਵੀ ਵਿੱਚ ਦਿਖਾਈ ਦੇ ਰਿਹਾ ਕਿ ਰੇਲਵੇ ਕਰਮਚਾਰੀ ਪਹਿਲਾਂ ਹੀ ਆਪਣੀ ਸਾਈਕਲ ਤੋਂ ਡਿੱਗ ਚੁੱਕਾ ਸੀ। ਰੇਲਵੇ ਪੁਲਿਸ ਮੁਲਾਜ਼ਮ ਨੇ ਉੱਠਦੇ ਹੀ ਤੁਰੰਤ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ, ਪਰ ਬਜ਼ੁਰਗ ਵਿਅਕਤੀ ਨੇ ਹੱਥ ਜੋੜ ਕੇ ਮਾਫੀ ਮੰਗਣ ਦੇ ਬਾਵਜੂਦ ਪੁਲਿਸ ਮੁਲਾਜ਼ਮ ਦਾ ਗੁੱਸਾ ਠੰਡਾ ਨਹੀਂ ਹੋਇਆ। ਉਸਨੇ ਬਜ਼ੁਰਗ ਵਿਅਕਤੀ ਨੂੰ ਧੱਕਾ ਦਿੱਤਾ, ਜ਼ਮੀਨ ਤੇ ਸੁੱਟ ਕੇ ਫਿਰ ਬੇਰਹਿਮੀ ਨਾਲ ਕੁੱਟਿਆ। ਇੰਨਾ ਹੀ ਨਹੀਂ, ਉਸਨੇ ਭੀੜ ਦੇ ਸਾਹਮਣੇ ਬਜ਼ੁਰਗ ਨੂੰ ਧਮਕੀ ਵੀ ਦਿੱਤੀ, ਤੂੰ ਨਹੀਂ ਜਾਣਦਾ ਮੈਂ ਕੌਣ ਹਾਂ, ਮੈਂ ਤੈਨੂੰ ਗੋਲੀ ਮਾਰ ਦਿਆਂਗਾ। ਇਸ ਦੌਰਾਨ ਰੇਲਵੇ ਪੁਲਿਸ ਮੁਲਾਜ਼ਮ ਨੇ ਉਹਦੇ ਪੁੱਤਰ ਨੂੰ ਬੁਲਾਇਆ ਅਤੇ ਜਿਉਂ ਹੀ ਉਹਦਾ ਪੁੱਤਰ ਆਇਆ, ਉਸਨੇ ਬਜ਼ੁਰਗ ਨੂੰ ਜ਼ਮੀਨ ਤੇ ਸੁੱਟ ਦਿੱਤਾ ਤੇ ਗੁੱਸੇ ਵਿੱਚ ਲੱਤਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਇਸ ਦੌਰਾਨ ਰੇਲਵੇ ਪੁਲਿਸ ਮੁਲਾਜ਼ਮ ਨੇ ਉਸਦੇ ਪਰਿਵਾਰਕ ਮੈਂਬਰਾਂ ਨੂੰ ਕਿਹਾ ਕਿ ਆਪਣਾ ਰਿਵਾਲਵਰ ਲਿਆਓ, ਮੈਂ ਇਹਨੂੰ ਗੋਲੀ ਮਾਰ ਦਿਆਂਗਾ, ਉਸ ਨੂੰ ਨਹੀਂ ਪਤਾ ਕਿ ਮੈਂ ਕੌਣ ਹਾਂ। ਜਦੋਂ ਜਨਤਾ ਇਕੱਠੀ ਹੋ ਗਈ ਤਾਂ ਉਸਨੇ ਜਨਤਾ ਨੂੰ ਵੀ ਧਮਕੀ ਦਿੱਤੀ ਕਿ ਕੋਈ ਵੀ ਵਿਚਕਾਰ ਨਾ ਆਵੇ, ਮੈਂ ਇੱਕ ਪੁਲਿਸ ਕਰਮਚਾਰੀ ਹਾਂ। ਇਹ ਸੁਣ ਕੇ ਜਨਤਾ ਵੀ ਡਰ ਗਈ, ਪਰ ਕਿਸੇ ਤਰ੍ਹਾਂ ਲੋਕਾਂ ਨੇ ਬਜ਼ੁਰਗ ਦੀ ਜਾਨ ਬਚਾਈ। ਰੇਲਵੇ ਪੁਲਿਸ ਮੁਲਾਜ਼ਮ ਬਜ਼ੁਰਗ ਨੂੰ ਇਸ ਤਰ੍ਹਾਂ ਕੁੱਟ ਰਹੇ ਸਨ ਕਿ ਵੇਖਣ ਵਾਲੇ ਡਰ ਗਏ, ਪਰ ਖੁੱਲ੍ਹੇਆਮ ਗੋਲੀ ਮਾਰਨ ਦੀ ਧਮਕੀ ਦੇ ਰਹੇ ਸਨ, ਉਹ ਵੀ ਇੱਕ ਬਜ਼ੁਰਗ ਨੂੰ। ਇਹ ਕਾਨੂੰਨ ਅਤੇ ਮਨੁੱਖਤਾ ਦੋਵਾਂ ਦੇ ਵਿਰੁੱਧ ਹੈ। RAJPURA ਵਿੱਚ ਵਾਪਰੀ ਇਸ ਘਟਨਾ ਨੇ ਇੱਕ ਵਾਰ ਫਿਰ ਸਵਾਲ ਖੜੇ ਕਰ ਦਿੱਤੇ ਨੇ ਕਿ ਜੇਕਰ ਵਰਦੀਧਾਰੀ ਲੋਕ ਸੜਕ ਤੇ ਆਮ ਲੋਕਾਂ ਨੂੰ ਧਮਕੀਆਂ ਦੇਣਗੇ ਅਤੇ ਕੁੱਟਣਾ ਸ਼ੁਰੂ ਕਰ ਦੇਣ ਤਾਂ ਲੋਕਾਂ ਨੂੰ ਕਿਸ ਤੋਂ ਸੁਰੱਖਿਆ ਦੀ ਉਮੀਦ ਰੱਖਣੀ ਚਾਹੀਦੀ ਹੈ।
ਹੁਣ ਦੇਖਣਾ ਇਹ ਹੈ ਕਿ ਰੇਲਵੇ ਵਿਭਾਗ ਅਤੇ ਸਥਾਨਕ ਪ੍ਰਸ਼ਾਸਨ ਇਸ ਦਬੰਗ ਪੁਲਿਸ ਵਾਲੇ ਵਿਰੁੱਧ ਕੀ ਕਾਰਵਾਈ ਕਰੇਗਾ।
ਜੀ।
ਹਾਂਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਂ ਗੌਰੀ ਸ਼ੰਕਰ ਹੈ ਜੀ। ਅਨਾਜ ਮੰਡੀ ਮੇਰੀ ਦੁਕਾਨ ਹੈ ਕਰਿਆਨੇ ਦੀ। ਸ਼ਾਮ ਨੂੰ ਪੰਜ ਵਜੇ ਮੈਂ ਦੁਕਾਨ ਬੰਦ ਕਰਕੇ ਬੋਗਲਾ ਰੋਡ ਤੋਂ ਗਾਂਧੀ ਕਲੋਨੀ ਆਪਣੇ ਘਰ ਜਾ ਰਿਹਾ ਸੀ। ਮੈਂ ਸਿੱਧੀ ਸੜਕ ਜਾ ਰਿਹਾ ਸੀ, ਵਿਕਾਸ ਨਗਰ ਬਾਰਾਂ ਨੰਬਰ ਗਲੀ ਦੇ ਵਿੱਚੋਂ ਇੱਕ ਬੰਦਾ ਮੋਟਰਸਾਈਕਲ 'ਤੇ ਅੱਸੀ ਦੀ ਸਪੀਡ 'ਤੇ ਆ ਕੇ ਮੇਰੇ ਨਾਲ ਟਕਰਾਉਣ ਲੱਗਿਆ ਸੀ। ਮੈਂ ਬ੍ਰੇਕ ਮਾਰ ਕੇ ਇੱਕ ਸਾਈਡ 'ਤੇ ਹੋ ਗਿਆ। ਉਹਦੀ ਅਗਲੀ ਬ੍ਰੇਕ ਲੱਗਣ ਕਰਕੇ ਉਹ ਸਲਿੱਪ ਹੋ ਕੇ ਗਿਰ ਗਿਆ ਕੀਚੜ ਕਰਕੇ। ਬਸ ਉਹ ਤੀ ਉਸ ਦੇ ਨਾਲ ਹੀ ਤੀਜਾ ਚੌਥਾ ਉਹਦਾ ਘਰ ਸੀ। ਉਹਨੇ ਪਰਿਵਾਰਿਕ ਮੈਂਬਰ ਬੁਲਾ ਲਏ, ਮੇਰੀ ਚਾਬੀ ਕੱਟ ਕੇ ਕੱਢ ਕੇ ਮੈਨੂੰ ਮਾਰ ਕੁੱਟ ਸ਼ੁਰੂ ਕਰਤੀ। ਨਾਲ ਉਹਦਾ ਮੁੰਡਾ ਆ ਗਿਆ, ਉਹਨੇ ਮੈਨੂੰ ਸੜਕ 'ਤੇ ਢਾਹ ਲਿਆ ਅਤੇ ਲੜਾਈ ਝਗੜਾ ਕਰਿਆ, ਮੇਰੀ ਸਕੂਟਰੀ ਦੀ ਚਾਬੀ ਖਿੱਚ ਲਈ ਅਤੇ ਮਾਰ ਕੁਟਾਈ ਕਰੀ ਅਤੇ ਮੈਨੂੰ ਪੜੋਸੀਆਂ ਨੇ ਆ ਕੇ ਚੱਕ ਕੇ ਹਸਪਤਾਲ ਬੁਲਾਇਆ ਅਤੇ ਉਹ ਮੁੰਡੇ ਨੂੰ ਕਹਿੰਦਾ, ਜਾ ਮੇਰੀ ਰਿਵਾਲਵਰ ਚੱਕ ਕੇ ਲਿਆ, ਇਹਨੂੰ ਮੈਂ ਹੁਣੇ ਗੋਲੀ ਮਾਰਾਂ ਇੱਥੇ।
ਕੌਣ ਸੀ ਉਹ ਵਿਅਕਤੀ ਦਾ ਪਤਾ ਵੀ ਕੌਣ?
ਉਹ ਧਮਕੀ, ਉਹ ਬਾਅਦ ਵਿੱਚ ਪਤਾ ਲੱਗਿਆ ਉਹ ਪੁਲਿਸ ਮੁਲਾਜ਼ਮ ਸੀ। ਬਾਅਦ ਕਹਿੰਦਾ ਕਹਿੰਦਾ ਤੂੰ ਜਾਣਦਾ ਨਹੀਂ, ਮੈਂ ਪੁਲਿਸ ਮੁਲਾਜ਼ਮ ਹਾਂ ਰੇਲਵੇ ਪੁਲਿਸ ਦਾ, ਮੈਂ ਤੈਨੂੰ ਹੁਣੇ ਗੋਲੀ ਮਾਰ ਦਾਂਗਾ, ਤੈਨੂੰ ਜਾਣ ਨਹੀਂ ਦਿੰਦਾ ਮੈਂ ਇੱਥੋਂ।
ਕਿਹੜੀ ਕਿਹੜੀ ਸੱਟਾਂ ਮਾਰੀ ਹੈ?
ਅਤੇ ਉਹਨਾਂ ਨੇ ਮੇਰੀ ਛਾਤੀ 'ਚ ਲੱਤਾਂ ਮਾਰੀਆਂ ਜੀ, ਅੱਖਾਂ ਦੇ ਉੱਤੇ ਘਸੁੰਨ ਮਾਰੇ ਅਤੇ ਕਿਸੇ ਰਾਹਗੀਰ ਨੇ ਜਾਂਦੇ ਮੈਨੂੰ ਚੱਕ ਕੇ ਹੋਸਪਿਟਲ ਪਹੁੰਚਾਇਆ ਅਤੇ ਮੈਂ ਹੁਣ ਉਪਚਾਰ ਅਧੀਨ ਹਾਂ।
ਔਰ ਪ੍ਰਸ਼ਾਸਨ ਕੋਲ ਕੀ ਅਪੀਲ ਮੰਗਦੇ ਹੋ ਤੁਸੀਂ?
ਹਾਂ, ਪ੍ਰਸ਼ਾਸਨ ਤੋਂ ਮੰਗਦੇ ਵੀ ਹੁਣ ਮੈਂ ਸੀਨੀਅਰ ਸਿਟੀਜ਼ਨ ਬੰਦਾ, ਦੇਖੋ ਜੀ, ਇਹਨਾਂ ਨੇ ਮੈਨੂੰ ਨਸ਼ਾ ਕਰਕੇ ਕੁੱਟਿਆ, ਠੀਕ ਹੈ, ਇਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
Doctor Simarpreet from A P Jain hospital.
ਜਿਹੜੇ ਮੈਮ ਕੱਲ੍ਹ ਪੇਸ਼ੈਂਟ ਤੁਹਾਡੇ ਕੋਲ ਰਾਤ ਆਏ ਹੈ, ਉਹਨਾਂ ਬਾਰੇ ਜਾਣਕਾਰੀ ਦਿਓ ਕਿਆ ਮਸਲਾ?
ਹਾਂਜੀ, ਇੱਕ ਐਮ ਐਲ ਸੀ ਕੇਸ ਆਏ ਸੀਗੇ, ਗੌਰੀ ਗੌਰੀ ਸ਼ੰਕਰ ਜੀ, ਉਹਨਾਂ ਨਾਲ ਮਾਰਕੁੱਟ ਕੀਤੀ ਗਈ ਹੈਗੀ। ਸਿਰ 'ਤੇ ਸੱਟ ਹੈਗੀ, ਨੱਕ 'ਤੇ ਸੱਟ ਲੱਗੀ ਹੈਗੀ, ਅੱਖ ਦੇ ਥੱਲੇ ਆਈ ਹੈਗੀ ਅਤੇ ਢਿੱਡ 'ਚ ਮਾਰਿਆ ਹੈਗਾ। ਨੱਕ 'ਤੇ ਅੱਖ ਦੇ ਕੋਲ ਸਵੈਲਿੰਗ ਆਈ ਹੋਈ ਆ ਉਹਨਾਂ ਦੇ।
ਕਿਵੇਂ, ਠੀਕ ਹੈ ਉਹਨਾਂ ਤਬੀਅਤ ਥੋੜ੍ਹੀ?
ਉੱਦਾਂ ਆਏ ਸੀਗੇ ਉਦੋਂ ਕਾਫੀ ਰੈਸਟਲੈਸ ਸੀਗੇ ਉਹ, ਹੁਣ ਠੀਕ ਨੇ, ਹੁਣ ਸਟੇਬਲ ਨੇ। ਦਾਖਲ ਕਰ ਲਿਆ ਉਹਨਾਂ ਨੂੰ ਇੱਥੇ, ਪਰਚਾ ਕੱਟ ਦਿੱਤਾ ਗਿਆ।
ਠੀਕ ਹੈ, ਇਲਾਜ ਇਲਾਜ ਹੋਰ ਚੱਲ ਰਿਹਾ?
ਹਾਂਜੀ, ਇਲਾਜ ਚੱਲ ਰਿਹਾ ਉਹਨਾਂ ਦਾ।
ਠੀਕ, thank you.
ਠੀਕ।